ਕਰਨਤਾਰਨ ਦੇ ਵਿਧਾਨ ਸਭਾ ਹਲਕੇ ਖੇਮਕਰਨ ਨਦੀਨ ਪਿੰਦੇ ਕਸਬਾ ਅਲਗੋ ਕੋਠੀ ਦੇ ਵਿਖੇ ਲਾਈਵ ਜਿਮ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਤੇ ਜਿਮ ਦੇ ਮਾਲਕ ਸਤਨਾਮ ਸਿੰਘ ਸਾਬ ਕਾ ਫੌਜੀ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਹੈ ਕਿ ਪੰਜਾਬ ਦੇ ਨੌਜਵਾਨ ਖੇਡਾਂ ਦੇ ਵੱਲ ਧਿਆਨ ਦੇਣ ਅਸੇ ਦੇ ਚਲਦੇ ਹੀ ਉਹਨਾਂ ਦੇ ਵੱਲੋਂ ਇਸ ਲਾਈਵ ਜਿਮ ਦੀ ਸ਼ੁਰੂਆਤ ਕੀਤੀ ਗਈ ਹੈ। ਅੰਕੀ ਬਿੰਦੂ ਲਈ ਸਾਰ ਸਤਿਕਾਰ ਬੇਨਤੀ ਕੀਤੀ ਜਾਂਦੀ ਹੈ ਮਹਾਰਾਜ ਦਾ ਸ਼ਾਸ਼ਟਾ ਦਾ ਗਿਆ ਨਾ ਕਰੋਗਾ ਜੀ ਨਾ ਤੇ ਸੰਗਰਵਸੋ ਇੱਧਰਲੇ ਬਨੇ ਦੁਰੀ ਨੌਜਵਾਨ ਜਨਾਬ ਸਮਝੋ ਨਾ ਇਹ ਤਾਂ ਇੱਕ ਨੰਬਰ ਲੋ ਨਸ਼ਾ ਕਰਾ ਤੂ ਨਸ਼ਾ ਨੂੰ ਤਿਆਗੋ ਤੇ ਗੁਰੂ ਸਾਹਿਬ ਜੀ ਦੇ ਨਾਲ ਕੋ ਗੁਰੂ ਸਾਹਿਬ ਜੀ ਨਾਲ ਦਰ ਘਰ ਤੁਮ ਜੋ ਨਸ਼ਾ ਪ੍ਰਾਰਥਨਾ ਕਰੋ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਜੀ ਦੀ ਬਖਸ਼ੇ ਅੱਜ ਸਾਰੇ ਜਮ ਦੀ ਓਪਨਿੰਗ ਕਰਨ ਪਹੁੰਚੇ ਜੇ ਤੁਸੀਂ ਕੀ ਅਪੀਲ ਨੌਜਵਾਨਾਂ ਨੂੰ ਕਰਨਾ ਚਾਹੁੰਦੇ ਜੀ ਤੁਸੀਂ ਜੀਪੀ ਨੌਜਵਾਨਾਂ ਨੂੰ ਅਪੀਲ ਕਰਨੀ ਤੇ ਲੋੜਨੀ ਹੈਗੀ ਸਾਡੇ ਨੌਜਵਾਨ ਪਹਿਲੇ ਬੜੇ ਜਾਗਰੂਕ ਨੇ ਪਰ ਵਿੱਚੋਂ ਜੇ ਇਹਨਾਂ ਕਿਤਾਬਾ ਲਿੰਦੇ ਜਿਹੜੀ ਗੱਲ ਆਖੀ ਹੈ ਇਹ ਸਿਹਤ ਬਣਾਉਣ ਦਾ ਜਿਹੜਾ ਇੱਕ ਬੜਾ ਵਧੀਆ ਸਮਾਂ ਉਹਨਾਂ ਨੂੰ ਮਿਲਿਆ ਬੜਾ ਵਧੀਆ ਜ਼ਰੀਆ ਮਿਲਿਆ ਕਦੀ ਪੰਜਾਬ ਦੇ ਵਿੱਚ ਡਾਇਬਟੀਜ਼ ਹਾਰਟ ਡਿਜ਼ੀਜ਼ ਜਾਂ ਕੋਈ ਅਵਧੀ ਚੀਜ਼ ਸੁਣੀ ਨਹੀਂ ਸੀ ਜਿਹੜੀਆਂ ਹੁਣ ਅਸੀਂ ਸੁਣਦੇ ਆ ਤੇ ਮੇਰੀ ਇਹ ਰਿਕਵੈਸਟ ਹੈ ਮੇਰੀ ਇਹ ਬੇਨਤੀ ਆ ਮੇਰੀ ਅਪੀਲ ਹੈ ਨਾ ਜਵਾਦਾਂ ਦੀ ਕਿ ਆਪਣਾ ਪਹਿਲਾਂ ਸਰੀਰ ਫਿਟ ਕਰੋ ਪਹਿਲਾਂ ਤੇ ਕਈਆਂ ਆਉਂਦੇ ਸੀ ਹੁਣ ਚਲੋ ਮਸ਼ੀਨੀ ਮਸ਼ੀਨੀ ਯੋਗ ਆ ਅਸੀਂ ਹੁਣ ਟਰੈਕਟਰਾਂ ਤੇ ਹੋ ਗਏ ਆ ਅਸੀਂ ਆਪਣੇ ਕਾਰੋਬਾਰ ਜਿਹੜੇ ਆ ਕੁਝ ਹੋਰ ਤਰੀਕੇ ਨਾਲ ਕਰ ਲਏ ਆ ਲੇਕਿਨ ਜੋ ਆਪਣੀ ਸਿਹਤ ਆ ਜਿਹੜਾ ਸਮਾਂ ਅਸੀਂ ਘਾਉਨੇ ਆ ਉਹਦੇ ਨਾਲੋਂ ਜੇ ਤੁਸੀਂ ਇੱਥੇ ਆਣ ਕੇ ਧੋਪੜੀਆਂ ਲਾਓਗੇ ਜੇ ਤੁਸੀਂ ਕੋਈ ਹੋਰ ਕਵੇ ਫਿਰਨਲੋ ਜਾਂ ਤੁਰਨ ਫਿਰਨ ਕੇ ਆਪਣਾ ਸਮਾਂ ਬਰਬਾਦ ਕਰਵਾਉਂਦੇ ਆਪਣੀ ਸਿਹਤ ਸੰਭੋਗੀ ਤੇ ਸਿਹਤ ਵਰਗੀ ਚੀਜ਼ ਨਹੀਂ ਸਿਆਣੇ ਆਂਦੇ ਹੁੰਦੇ ਆ ਵੀ ਜੇ ਦੌਲਤ ਗਈ ਤੇ ਕੁਛ ਨਹੀਂ ਗਿਆ ਤੇ ਜੇ ਸਿਹਤ ਗਈ ਤੇ ਸਭ ਕੁਝ ਹੀ ਗਿਆ ਸੋ ਬੇਨਤੀ ਆ ਕਿ ਵੀਰ ਨੇ ਬਹੁਤ ਵੱਡਿਆ ਉਪਰਾਲਾ ਕੀਤਾ ਅਸੀਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਮੈਂ ਸਿਰਫ ਇਸ ਵਾਸਤੇ ਵੀਰ ਦਾ ਹੌਸਲਾ ਲੱਭਦਾ ਹੋਣ ਲਈ ਆਇਆ ਕਿ ਜਿੰਨਾ ਜ਼ਿਆਦਾ ਹੋ ਸਕੇ ਉਹ ਹੜੇਦੋਲੇ ਪ੍ਰਚਾਰ ਵੀ ਕਰਾਂਗੇ ਆਖਾਂਗੇ ਵੀ ਜੇ ਲੋੜ ਹੋਏਗੀ ਤੇ ਅਸੀਂ ਇਸ ਨੂੰ ਵਾਅਦਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬੇਨਤੀ ਹੈ ਕਿ ਮਤਲਬ ਕਪੜਾ ਨੂੰ ਆਓ ਜੇਤ ਆਪਣੀ ਵੱਲ ਧਿਆਨ ਦਿਓ ਜਿਹੜੀ ਚੀਜ਼ ਅਸੀਂ ਗਵਾਈ ਜਾਂਦੇ ਆ ਉਹਨੂੰ ਸੰਭਲ ਲਿਏ ਇਹਦੇ ਨਾਲ ਵੀ ਕੋਈ ਨਹੀਂ ਸੋਚੀ ਪਿੰਡਵਰ ਕਿੰਦਾ ਬਰਾ ਔਰ ਮੈਂ ਇੱਕ ਮਤਲਬ ਜਵਾ ਨੌਜਵਾਨਾਂ ਵਾਸਤੇ ਵਧੀਆ ਉਪਰਾਲਾ ਕੀਤਾ ਹੈ ਕਿ ਮੈਂ ਨੌਜਵਾਨ ਵੀਡੀਓ ਫਿੱਟ ਕਰ ਸਕਾਂ ਬਧੀ ਤਰੀਕਾ ਰੱਖ ਸਕਾਂ ਔਰ ਮੈਂ ਇਥੇ ਫਿਟ ਲਾਈਫ ਦੇ ਨਾਮ ਤੇ ਇੱਕ ਸੈਵਨ ਫਿਟਲਾਈਜ਼ਰ ਵਾਲਾ ਜਿਮ ਖੋਲਿਆ ਲੋਗੋ ਘਟੀ ਦੇ ਵਿੱਚ ਤੇ ਮਹਾਰਾਜ ਜੀ ਕਿਰਪਾ ਕਰੇਗਾ ਖੁਮਾ ਆਗੇ ਨੌਜਵਾਨ ਬਿਲਕੁਲ ਖਚਣਾ ਬਧੀਆ ਤੋਂ ਬਧੀਆ ਦੀ ਸੇਰ ਫਿੱਟ ਕਰਨਾ ਆਪਦੀ ਔਰ ਸੇਰ ਫਿੱਟ ਕਰਨ ਦਾ ਫਿਟਨੈਸ ਵਾਸਤੇ ਜੋ ਉਪਰਾਲਾ ਜੋ ਮੇਰੇ ਵੱਲ ਸਹਿਯੋਗ ਦਿੱਤਾ ਜਾਏਗਾ ਮੈਂ ਕਰੂਗਾ ਦਾ ਲਾਈਗਰ ਜੀ ਦਾ ਖਾਸ ਹੈ ਸੈਂਟਰ ਕਿੱਥੇ ਪੈਂਦਾ ਹੈ ਪੂਰੀ ਆਪਣੀ ਲੋਕੇਸ਼ਨ ਦੱਸ ਦਿਓ ਜੇ ਸੈਂਟਰ ਆਪਣਾ ਆਲਗੋ ਕੋਠੇ ਪੈਂਦਾ ਆਪਣੇ ਮਾੜੀ ਦੇ ਤੇ ਆਪਣੇ ਵਾਰਾ ਤੇਲੀਆਂ ਦੇ ਵਿਚਕਾਰ ਇਹ ਸੈਂਟਰ ਪੈਂਦਾ ਇੱਕ ਇਹ ਮੱਖੀ ਨੂੰ ਲੱਗਦਾ ਹੈ ਕਾਸੀਆਂ ਨੂੰ ਲੱਗਦਾ ਹੈ ਭਗਵਾਨਪੁਰਾ ਪਿੰਡ ਤਾਂ ਵੀ ਲੱਗਦਾ ਹੈ ਸਾਰੇ ਪਿੰਡ ਲੱਗਦੇ ਆ ਨਹੀਂ ਕੀ ਆਲਗੋਂ ਰਾਜੋਗੇ ਸਾਰੇ ਪਿੰਡ ਲੱਗ ਲੱਗ ਦਰ ਜੀ ਮਿਹਨਤ ਇਥੇ ਪਹਿਲਾਂ ਬੈਕੀ ਸੀ ਉਥੇ ਮੈਂ ਇਥੇ ਪਹਿਲਾਂ ਬੈਕੀ ਸੀ ਇਹਦੇ ਹਾਲਾਤ ਬਹੁਤ ਦਸਤਾ ਜੀ ਜਦੋਂ ਅਸੀਂ ਮਿਹਨਤ ਆਉਦੀ ਨਾ ਇਹਨੂੰ ਤਿਆਰ ਕੀਤਾ ਲੋਕਾਂ ਦੇ ਮਤਲਬ ਲੋਕਾਂ ਨੂੰ ਚੰਗੀ એનર્ਜੀ ਆ ਸਕੇ ਹਰ ਚੀਜ਼ ਉਹਦੇ ਵਿੱਚ ਲਾਈ ਹੈ ਤੇ ਮਸ਼ੀਨਰੀ ਕਿਹੜੀ ਕਿਹੜੀ ਇੱਥੇ ਹੈ ਇਹ ਮੈਂ ਮਸ਼ੀਨਰੀ ਸਾਰੀ ਆਪਣੀ ਜੁਐਸਐਮ ਬੋਰਡ ਹੈ ਇੰਡੀਅਨ ਨਹੀਂ ਹੈ ਸਾਰਾ ਮਤਲਬ ਬਾਹਰ ਦਾ ਬ੍ਰਾਂਡ ਹੈ ਜੋ ਵੀ ਲੈ ਕੇ ਆਇਆ ਅਸੀਂ ਹਰ ਇੱਕ ਚੀਜ਼ ਲੈ ਕੇ ਆਇਆ ਜੋ ਮਤਲਬ ਜਿੱਤਾ ਲੈਗ ਪ੍ਰੈਸ ਹੋ ਗਈ ਲੈਗ ਐਕਸਟੈਂਸ਼ਨ ਹੋ ਗਈ ਸਮਿੱਥ ਹੋ ਗਈ ਹਰ ਜਿਹੜੀ ਕੋਈ ਮਸ਼ੀਨ ਜਿਹੜੀ ਮਤਲਬ ਜਿਮ ਦੇ ਵਿੱਚ ਜ਼ਰੂਰੀ ਹੁੰਦੀ ਹੈ ਉਹ ਸਾਰੀਆਂ ਮਸ਼ੀਨਾਂ ਲੈ ਜਿਸ ਤਰ੍ਹਾਂ ਨੌਜਵਾਨ ਨਸ਼ੇ ਵਾਲ ਨੂੰ ਵੱਧ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਮੈਸੇਜ ਇਹ ਕਿ ਤੁਸੀਂ ਆਪਣੀ ਆਉਸ ਸਿਹਤ ਬਣਾਓ ਆਪਣਾ ਜੋਰ ਜਿਹੜਾ ਨਸ਼ਾ ਜ਼ਿਆਦਾ ਆਪਦਾ ਟਾਈਮ ਬਰਬਾਦ ਕਰ ਰਹੇ ਹੋ ਆਡੀ ਜ਼ਿੰਦਗੀ ਬਰਬਾਦ ਕਰ ਰਹੇ ਹੋ ਉਹ ਆ ਕੇ ਜਿੰਮ ਲਾਓ ਆਪਣੀ ਸਿਹਤ ਬਣਾਓ ਤੇ ਲੋਕਾਂ ਨੂੰ ਦਿਖਾਓ ਕਿ ਹਾਂ ਵੀ ਅਸੀਂ ਬੁੱਲ ਖਾੜਾ ਪੰਜਾਬ ਜਿਹੜਾ ਉਹ ਨਸ਼ਾ ਨੂੰ ਤਿਆਗ ਚੁੱਕਿਆ ਹੈ ਉਹ ਲੋਕੀ ਵਹਿ ਮਜਾ ਲੋਕੀ ਬੋਲਦੇ ਆ ਨਸ਼ਾ ਪੰਜਾਬ ਨਸ਼ਾ ਕਰ ਰਿਆ ਇਦਾਂ ਨੂੰ ਮਤਲਬ ਜੇ ਚੰਗੀ ਸਿਹਤ ਇਹ ਇੱਕ ਚੰਗਾ ਹੀ ਕਰ ਸਕੀਏ ਬਸ ਤੁਹਾਡੇ ਦਿਮਾਗ 'ਚ ਤਰਾ ਖਿਆਲ ਆ ਕਿ ਇਸ ਚੀਜ਼ ਨੂੰ ਅਪਰੇਟ ਕਰਨੀ ਹੈ ਮੈਂ ਸ਼ੁਰੂ ਤੋਂ ਹੀ ਜਦੋਂ ਫੌਜ ਦੇ ਵਿੱਚ ਹੀ ਉਦੋਂ ਮੈਂ ਆਪਣਾ ਜਿੰਮ ਕਰ ਜਾਂਦਾ ਰਿਆ ਸੀ ਤੇ ਮੇਰਾ ਸ਼ੌਂਕ ਹੀ ਸੀ ਕਿ ਮੈਂ ਚਾਹੁੰਦਾ ਹਾਂ ਕਿ ਕਮ ਸੇ ਕਮ ਜਦੋਂ ਮੈਂ ਫੌਜ ਤੋਂ ਰਿਟਾਇਰ ਹੋਵਾਂ ਤੇ ਮੈਂ ਆਪਣਾ ਆਪਣਾ ਜਿੰਮ ਖੋਲਾਂ ਪਰਸਨਲ ਜਿੰਮ ਖੋਲਾਂ ਉਹ ਲੋਕਾਂ ਨੂੰ ਟ੍ਰੇਨ ਕਰਾਂ ਉਹ ਲੋਕਾਂ ਨੂੰ ਅਵੇਅਰ ਕਰਾਂ ਕਿ ਤੁਸੀਂ ਜਿੰਮ ਆ ਲਾਓ ਆਪਣੀ ਸਿਹਤ ਆ ਲਾਓ ਨਸ਼ਿਆਂ ਨੂੰ ਤੱਕੋ